ਅਗਰ ਤੁਸੀਂ ਬਰਫੀ ਖਾਣ ਦੇ ਸ਼ੌਕੀਨ ਹੋ ਤਾਂ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸਵਾਦ ਬਰਫੀ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਅੱਜ ਆਪਾਂ ਘਰ ਦੇ ਵਿੱਚ ਆਟੇ ਦੀ ਬਹੁਤ ਹੀ ਸਵਾਦ ਬਰਫੀ ਬਣਾ ਕੇ ਤਿਆਰ ਕਰਾਂਗੇ ਤੇ ਬਾਜ਼ਾਰ ਦੇ ਨਾਲੋਂ ਵੀ ਕਿਤੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਆ। ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਬਣਾਵਾਂਗੇ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਰਫੀ ਬਣਾਉਣ ਲਈ ਇੱਥੇ ਮੈਂ ਇੱਕ ਕੌਲੀ ਲਈ ਹੈ ਜੀ ਕਣਕ ਦਾ ਆਟਾ ਤੇ ਅੱਧੀ ਕੌਲੀ ਲਈ ਹੈ ਦੇਸੀ ਘਿਓ। ਤੁਸੀਂ ਦੇਸੀ ਘਿਓ ਦੀ ਜਗ੍ਹਾ ਤੇ ਡਾਲਡਾ ਘਿਓ ਵੀ ਲੈ ਸਕਦੇ ਹੋ। ਕੋਈ ਵੀ ਕੌਲੀ ਜਾਂ ਕੱਪ ਨਾਪ ਕੇ ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਕੜਾਈ ਰੱਖਾਂਗੇ ਗੈਸ ਦੇ ਉੱਪਰ ਤੇ ਉਹਦੇ ਵਿੱਚ ਪਹਿਲਾਂ ਪਾਵਾਂਗੇ ਘਿਓ। ਘਿਓ ਜਿਵੇਂ ਗਰਮ ਹੋ ਗਿਆ ਤੇ ਫਿਰ ਪਾਵਾਂਗੇ ਕਣਕ ਦਾ ਆਟਾ ਤੇ ਆਟੇ ਦੀ ਆਪਾਂ ਨਾ ਛਾਣ ਕੇ ਵਰਤੋਂ ਕਰਨੀ ਆ। ਆਟਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਆਟੇ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਆਟੇ ਨੂੰ ਭੁੰਨਣਾ ਹੈ ਕਿ ਆਟੇ ਦਾ ਕੱਚਾਪਨ ਖਤਮ ਹੋ ਜਾਵੇ ਤੇ ਆਟੇ ਦੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਜਦੋਂ ਕਿ ਆਪਾਂ ਇਹਨੂੰ ਭੁੰਨ ਕੇ ਤਿਆਰ ਕਰ ਲਿਆ। ਤੇ ਨਾ ਹੀ ਤਾਂ ਆਪਾਂ ਆਟੇ ਨੂੰ ਲਾਲ ਕਰਨਾ ਹੈ ਤੇ ਨਾ ਹੀ ਆਪਾਂ ਆਟੇ ਨੂੰ ਕਾਲਾ ਕਰਨਾ। ਹਲਕਾ ਜਿਹਾ ਬਰਾਊਨ ਹੋਣ ਤੱਕ, ਯਾਨੀ ਕਿ ਭੂਰਾ ਹੋਣ ਤੱਕ ਆਟੇ ਨੂੰ ਭੁੰਨਣਾ ਹੈ। ਜਿਵੇਂ ਜਿਵੇਂ ਨਾ ਆਟਾ ਆਪਾਂ ਭੁੰਨਦੇ ਜਾਵਾਂਗੇ ਤੇ ਆਟਾ ਆਪਣਾ ਨਾ ਜਿਹੜਾ ਇਸ ਤਰ੍ਹਾਂ ਘਿਓ ਛੱਡਦਾ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ ਆਟਾ ਆਪਣਾ ਕਿੰਨਾ ਢਿੱਲਾ ਹੋ ਗਿਆ ਹੈ। ਤੇ ਹਲਕਾ ਜਿਹਾ ਆਪਾਂ ਇਹਨੂੰ ਹੋਰ ਭੁੰਨਾਂਗੇ ਕਿ ਆਪਾਂ ਇਹਨੂੰ ਹਲਕਾ ਜਿਹਾ ਬਰਾਊਨ ਕਰਨਾ ਹੈ, ਕਿ ਜ਼ਿਆਦਾ ਨਹੀਂ ਆਪਾਂ ਇਹਨੂੰ ਲਾਲ ਕਰਨਾ। ਆਟੇ ਨੂੰ ਬਿਲਕੁਲ ਹੀ ਆਪਾਂ ਘੱਟ ਸੇਕ ਤੇ ਭੁੰਨਾਂਗੇ ਨਾ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਆਟਾ ਵੀ ਆਪਣਾ ਚੰਗੀ ਤਰ੍ਹਾਂ ਮੈਂ ਭੁੰਨ ਲਿਆ ਹੈ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰ੍ਹਾਂ ਦਾ ਹੀ ਆਪਾਂ ਨੂੰ ਕਲਰ ਚਾਹੀਦਾ ਹੈ। ਗੈਸ ਮੈਂ ਬੰਦ ਕਰ ਦਿੱਤਾ ਤੇ 1 ਮਿੰਟ ਲਗਾਤਾਰ ਹਿਲਾਵਾਂਗੇ ਕਿਉਂਕਿ ਭਾਰੀ ਤਲੇ ਵਾਲੀ ਕੜਾਈ ਹੈ ਤੇ ਆਟਾ ਨੀਚੇ ਲੱਗ ਜਾਵੇਗਾ। ਆਟੇ ਨੂੰ ਭੁੰਨ ਕੇ ਸਾਈਡ ਤੇ ਠੰਡਾ ਹੋਣ ਲਈ ਰੱਖਾਂਗੇ ਤੇ ਫਿਰ ਬਣਾਵਾਂਗੇ ਚਾਸ਼ਨੀ। ਚਾਸ਼ਨੀ ਬਣਾਉਣ ਲਈ ਪੈਨ ਦੇ ਵਿੱਚ ਇੱਥੇ ਮੈਂ ਪੌਣੀ ਕੌਲੀ ਲਈ ਹੈ ਜੀ ਚੀਨੀ, ਯਾਨੀ ਕਿ ਖੰਡ, ਤੇ ਚੀਨੀ ਨਾਲੋਂ ਅੱਧਾ ਲਿਆ ਪਾਣੀ, ਇੱਕ ਹਿੱਸਾ ਪਾਣੀ ਦਾ ਤੇ ਦੋ ਹਿੱਸੇ ਚੀਨੀ ਦੇ। ਜਿਵੇਂ ਜਿਵੇਂ ਪਾਣੀ ਆਪਣਾ ਗਰਮ ਹੋ ਰਿਹਾ ਤੇ ਚੀਨੀ ਆਪਣੀ ਦੇਖੋ ਘੁਲਣੀ ਸ਼ੁਰੂ ਹੋ ਗਈ ਆ। ਹਿਲਾਉਂਦੇ ਹੋਏ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਤੇ ਜਿਵੇਂ ਹੀ ਆਪਣੀ ਚੀਨੀ ਚੰਗੀ ਤਰ੍ਹਾਂ ਮੈਲਟ ਹੋ ਗਈ ਜੀ ਤੇ ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਨਾ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ 2 ਮਿੰਟ ਪਕਾਉਣਾ ਹੈ ਤੇ ਗੈਸ ਆਪਾਂ ਲੋ ਟੂ ਮੀਡੀਅਮ ਹੀ ਰੱਖਣਾ ਹੈ, ਹਾਈ ਨਹੀਂ ਰੱਖਣਾ। ਲਗਾਤਾਰ ਹਿਲਾਉਂਦੇ ਹੋਏ ਆਪਾਂ ਉਬਾਲਾ ਆਉਣ ਤੋਂ ਬਾਅਦ ਜਿਵੇਂ 2 ਮਿੰਟ ਚੰਗੀ ਤਰ੍ਹਾਂ ਚਾਸ਼ਨੀ ਪਕਾ ਲਈ ਨਾ, ਗੈਸ ਆਪਾਂ ਬੰਦ ਕਰ ਦੇਣਾ ਤੇ ਚਾਸ਼ਨੀ ਨੂੰ ਚੈੱਕ ਕਰਕੇ ਦੇਖਣਾ। ਆਪਾਂ ਨੂੰ ਇੱਕ ਤਾਰ ਵਾਲੀ ਚਾਸ਼ਨੀ ਚਾਹੀਦੀ ਹੈ ਤੇ ਇਸ ਤਰ੍ਹਾਂ ਚਾਸ਼ਨੀ ਦੀ ਤਾਰ ਬਣਨੀ ਚਾਹੀਦੀ ਹੈ। ਚਾਸ਼ਨੀ ਬਣ ਕੇ ਤਿਆਰ ਹੈ ਜੀ, ਉੱਪਰੋਂ ਕਵਰ ਕਰਕੇ ਰੱਖਾਂਗੇ। ਦੂਸਰੀ ਸਾਈਡ ਆਪਣਾ ਭੁੰਨਿਆ ਹੋਇਆ ਆਟਾ ਵੀ ਠੰਡਾ ਹੋ ਗਿਆ ਹੈ ਤੇ ਇਹਨੂੰ ਬਿਲਕੁਲ ਹੀ ਬਰਫੀ ਨੂੰ ਨਾ ਖੋਏ ਦਾ ਫਲੇਵਰ ਦੇਣ ਲਈ, ਕਿ ਖੋਏ ਵਾਲਾ ਟੇਸਟ ਦੇਣ ਲਈ ਮੈਂ ਇਹਦੇ ਵਿੱਚ ਪਾ ਰਹੀ ਹਾਂ ਸੁੱਕਾ ਦੁੱਧ, ਯਾਨੀ ਕਿ ਮਿਲਕ ਪਾਊਡਰ। ਮਿਲਕ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਲਕ ਪਾਊਡਰ ਨੂੰ ਨਾ ਆਪਾਂ ਭੁੰਨੇ ਹੋਏ ਆਟੇ ਦੇ ਵਿੱਚ ਮਿਕਸ ਕਰ ਲੈਣਾ ਹੈ।
ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਮੈਂ ਚਮਚ ਦਾ ਚੌਥਾ ਹਿੱਸਾ ਇਲਾਇਚੀ ਪਾਊਡਰ ਦੀ ਵਰਤੋਂ ਕਰ ਰਹੀ ਹਾਂ। ਅਗਰ ਤੁਹਾਡੇ ਕੋਲ ਇਲਾਇਚੀ ਪਾਊਡਰ ਨਹੀਂ ਹੈਗਾ ਤਾਂ ਤੁਸੀਂ 4-5 ਇਲਾਇਚੀਆਂ ਕੁੱਟ ਕੇ ਪਾ ਸਕਦੇ ਹੋ। ਇਲਾਇਚੀ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਇਹਦੇ ਭੁੰਨੇ ਹੋਏ ਆਟੇ ਦੇ ਵਿੱਚ ਆਪਾਂ ਪਾਵਾਂਗੇ ਗਰਮ-ਗਰਮ ਚਾਸ਼ਨੀ। ਚਾਸ਼ਨੀ ਪਾ ਕੇ ਚਾਸ਼ਨੀ ਨੂੰ ਚੰਗੀ ਤਰ੍ਹਾਂ ਭੁੰਨੇ ਹੋਏ ਆਟੇ ਦੇ ਨਾਲ ਮਿਕਸ ਕਰਾਂਗੇ। ਪਹਿਲਾਂ ਤਾਂ ਆਪਾਂ ਨੂੰ ਇਸ ਤਰ੍ਹਾਂ ਲੱਗੇਗਾ ਕਿ ਨਾ ਜਿਹੜਾ ਇਹ ਬੈਟਰ ਆ ਬਹੁਤ ਹੀ ਪਤਲਾ ਹੈ, ਤੇ ਜਿਵੇਂ ਜਿਵੇਂ ਮਿਕਸ ਕਰਦੇ ਜਾਵਾਂਗੇ, ਚਾਸ਼ਨੀ ਠੰਡੀ ਹੁੰਦੀ ਜਾਵੇਗੀ, ਉਵੇਂ ਹੀ ਆਪਣਾ ਇਹ ਜਿਹੜਾ ਬਰਫੀ ਵਾਲਾ ਬੈਟਰ ਆ ਗਾੜਾ ਹੁੰਦਾ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ, ਚਾਸ਼ਨੀ ਠੰਡੀ ਹੋਵੇਗੀ ਤੇ ਫੇਰ ਹੀ ਆਪਣੀ ਬਰਫੀ ਹੈ ਜਿਹੜੀ ਸੈੱਟ ਹੋਵੇਗੀ। ਤੇ ਆਪਾਂ ਚੰਗੀ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਨਾ ਹੈ। ਤੇ ਹੌਲੀ ਹੌਲੀ ਦੇਖੋ ਜੀ, ਬਰਫੀ ਆਪਣੀ ਸੈੱਟ ਹੋਣੀ ਸ਼ੁਰੂ ਹੋ ਗਈ ਆ। ਤੇ ਫਿਰ ਦੂਸਰੀ ਸਾਈਡ ਆਪਾਂ ਬਰਫੀ ਨੂੰ ਸੈੱਟ ਕਰਨ ਲਈ ਕਿਸੇ ਵੀ ਪਲੇਟ ਜਾਂ ਥਾਲ ਦੀ ਵਰਤੋਂ ਕਰਨੀ ਹੈ, ਜਾਂ ਤੁਹਾਡੇ ਕੋਲੇ ਬਰਫੀ ਵਾਲੀ ਟਰੇ ਹੈਗੀ, ਉਹਦੇ ਵਿੱਚ ਵੀ ਤੁਸੀਂ ਬਰਫੀ ਸੈੱਟ ਕਰ ਸਕਦੇ ਹੋ। ਤੇ ਮੈਂ ਪਲੇਟ ਨੂੰ ਹਲਕਾ ਜਿਹਾ ਦੇਸੀ ਘਿਓ ਦੇ ਨਾਲ ਗਰੀਸ ਕਰ ਲਿਆ ਹੈ ਤੇ ਫਿਰ ਇਹਦੇ ਵਿੱਚ ਆਪਾਂ ਪਾ ਦਿਆਂਗੇ ਬਰਫੀ ਵਾਲਾ ਬੈਟਰ। ਬਰਫੀ ਵਾਲਾ ਬੈਟਰ ਪਾ ਕੇ ਫਿਰ ਆਪਾਂ ਨਾ ਬਰਫੀ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਉੱਪਰੋਂ ਆਪਾਂ ਬਿਲਕੁਲ ਹੀ ਫਲੈਟ ਕਰ ਦੇਣਾ ਹੈ ਚੰਗੀ ਤਰ੍ਹਾਂ। ਤੇ ਮੈਂ ਬਰਫੀ ਨੂੰ ਚੰਗੀ ਤਰ੍ਹਾਂ ਦੇਖੋ ਸੈੱਟ ਕਰ ਲਿਆ ਜੀ, ਤੇ ਉੱਪਰ ਫਿਰ ਆਪਾਂ ਗਾਰਨਿਸ਼ਿੰਗ ਕਰਾਂਗੇ। ਉਹਦੇ ਲਈ ਇੱਥੇ ਮੈਂ ਬਦਾਮ ਆ ਜਿਹੜੇ ਇਸ ਤਰ੍ਹਾਂ ਲੰਮੇ ਲੰਮੇ ਕੱਟ ਕੇ ਉਹਨਾਂ ਦੀ ਵਰਤੋਂ ਕਰ ਰਹੀ ਹਾਂ। ਤੁਸੀਂ ਕੋਈ ਵੀ ਡਰਾਈ ਫਰੂਟਸ ਲਗਾ ਸਕਦੇ ਹੋ, ਉੱਪਰ ਬਿਨਾਂ ਡਰਾਈ ਫਰੂਟਸ ਦੇ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਉਹ ਸਿਲਵਰ ਵਰਕ ਆਂਦਾ ਹੈ ਬਰਫੀ ਵਾਲਾ, ਉਹਦੀ ਵੀ ਵਰਤੋਂ ਕਰ ਸਕਦੇ ਹੋ। ਬਦਾਮ ਉੱਪਰ ਲਗਾ ਕੇ ਜੀ ਹਲਕਾ ਹਲਕਾ ਇਹਨੂੰ ਪ੍ਰੈਸ ਕਰਾਂਗੇ ਤੇ ਫਿਰ ਆਪਾਂ ਬਰਫੀ ਨੂੰ ਨਾ ਸੈੱਟ ਹੋਣ ਲਈ ਅੱਧੇ ਘੰਟੇ ਦੀ ਰੈਸਟ ਦਿਆਂਗੇ। ਤੇ ਬਹੁਤ ਹੀ ਵਧੀਆ ਬਰਫੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਰਫੀ ਆਪਣੀ ਬਣ ਕੇ ਤਿਆਰ ਹੈ ਜੀ। ਤੇ ਅੱਧੇ ਘੰਟੇ ਦੀ ਆਪਾਂ ਰੈਸਟ ਦੇਣ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਟ ਕੱਟ ਕੇ ਪੀਸਾਂ ਦੇ ਵਿੱਚ ਤਿਆਰ ਕਰਾਂਗੇ।
ਤੇ ਇੱਥੇ ਪੂਰਾ 1 ਘੰਟਾ ਹੋ ਗਿਆ ਜੀ ਤੇ ਮੈਂ ਬਰਫੀ ਨੂੰ 1 ਘੰਟੇ ਬਾਅਦ ਨਾ ਕੱਟ ਕੇ ਦਿਖਾ ਰਹੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਆਸਾਨੀ ਦੇ ਨਾਲ ਕੱਟੀ ਜਾ ਰਹੀ ਹੈ। ਬਰਫੀ ਬਿਲਕੁਲ ਸੈੱਟ ਹੋ ਗਈ ਹੈ, ਬਹੁਤ ਹੀ ਜ਼ਿਆਦਾ ਨਰਮ ਤੇ ਬਹੁਤ ਹੀ ਜ਼ਿਆਦਾ ਸਵਾਦ ਬਰਫੀ ਬਣ ਕੇ ਤਿਆਰ ਹੁੰਦੀ ਹੈ। ਬਾਜ਼ਾਰ ਦੀ ਬਰਫੀ ਦੇ ਨਾਲੋਂ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ, ਨਾ ਹੀ ਜ਼ਿਆਦਾ ਮਿੱਠਾ ਹੁੰਦਾ ਹੈ, ਨਾ ਹੀ ਇਹਦੇ ਵਿੱਚ ਕੋਈ ਮਿਲਾਵਟ ਆ। ਤੁਸੀਂ ਜਦੋਂ ਵੀ ਕਦੇ ਤੁਹਾਡਾ ਮਨ ਕਰੇ ਬਰਫੀ ਖਾਣ ਦਾ, ਮਠਿਆਈ ਖਾਣ ਦਾ, ਤੁਸੀਂ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹੋ ਤੇ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੀ। ਬਹੁਤ ਹੀ ਸਵਾਦ ਬਰਫੀ ਬਣਦੀ ਹੈ। ਤੇ ਤੁਹਾਨੂੰ ਬਰਫੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਜੇਕਰ ਤੁਹਾਨੂੰ ਮੇਰੇ ਵੀਡੀਓ ਰੈਸਪੀਜ਼ ਵਧੀਆ ਲੱਗਦੇ ਹਨ ਤਾਂ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਤੁਹਾਨੂੰ ਮੈਂ ਤੋੜ ਕੇ ਦਿਖਾਉਣੀ ਆ, ਬਹੁਤ ਹੀ ਨਰਮ ਬਰਫੀ ਬਣ ਕੇ ਤਿਆਰ ਹੋਈ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਰਫੀ ਬਣੀ ਆ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਮਿਲਦੇ ਹਾਂ ਨਵੀਂ ਟੇਸਟੀ ਐਂਡ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।